ਲੈ ਲਗਾ ਕੇ ਲੈ।
ਕਿਹੜੀ ਮੀਆਂ?
ਆਹ ਆ ਰਹੀ ਜਿੱਤਲ ਜੀ ਟਰੋ ਦੋਨੇ ਪਾਜੇ ਪਿੱਛੇ ਆਹੀ ਦੋਨੇ ਬੋਲ ਛੇ।
ਵੇਖ ਲੈ ਹੁਣ ਹੱਥ ਮਾਰ ਲਾ।
ਮਾਰ ਲਿਆ ਹੱਥ।
ਕਮਲੇ ਨੂੰ ਰਾਖੀ
ਮਾਰ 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 ਹੱਥ ਮਾਰ ਹੱਥ।
ਲੈ ਵੀ ਲੈਣ ਦੇਣੀ ਆ।
ਹਾਂ।
ਨੌ ਨੂੰ ਪਾ। ਮੁੱਲ ਤੈਨੂੰ ਜਮਾਂ ਜਾਇਜ਼ ਦੱਸੂਗਾ ਮੈਂ, ਉਹਦੇ ਭਜਾਉਣ ਵਾਲੀ ਗੱਲ ਨਹੀਂ ਕਰਦਾ ਤੇਰੇ ਨਾਲ। ਹੱਥ ਮਾਰ ਲਾ ਹੁਣ।
ਛੇ ਨੂੰ ਪਾ ਦੇ ਕੋਈ।
ਨਹੀਂ ਪੈਣੀ ਆ, ਛੱਡ ਦੇ।
ਹੂੰ।
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ ਮੇਰੇ ਕੋਲ ਮੁੱਲ।
ਆ ਭੇਡਾਂ ਭੇਡਾਂ
ਭੇਡਾਂ ਪਾ ਸੱਤ ਨੂੰ, ਪੁੱਠਾ ਹੀ ਪਾ।
ਜਾਂ ਪੰਤਾਲੀ ਹੁਣ ਜਾਂਦੇ ਭੇਡਾਂ।
ਨਹੀਂ।
ਬੋਲ।
ਆਹ ਨਾ ਦੇ ਦੀ।
ਸੱਤ ਨੂੰ ਆਹ ਜਾਂਦੇ।
ਜਦੋਂ ਚੌਕ ਲੈ
ਨਹੀਂ।
ਬੋਲ।
ਬੋਤਲ ਬਾਅਦ ਕੂਟੀਆਂ ਵੀ।
ਨਹੀਂ।
ਹੈਂ?
ਉਹ ਨਹੀਂ।
ਸੱਤ ਨੂੰ ਜਾਂਦਾ ਹੈ?
ਉਹ ਨਾ ਭਰਾਵਾ।
ਹੈਂ? ਮੰਨ ਲੈ।
ਹੋਰ ਕਿੰਨੇ ਨੂੰ?
ਇਹਨੂੰ ਆਖਿਆ ਯਾਰ ਮੈਂ ਮੁੱਲ ਵਾਲੀ ਗਿਆਰਾਂ ਕਰੀ, ਮੈਂ ਬਾਰਾਂ ਪਹਿਲਾਂ ਭੱਜ ਗਿਆ ਸੀ, ਮੈਂ ਤਾਂ ਨਹੀਂ ਮੁੱਲ ਕੀਤਾ ਇਹਦੇ ਅੱਗੇ। ਇਹ ਕਹਿੰਦਾ ਇੱਕੋ ਹੀ ਦੱਸੀ, ਮੈਂ ਕਿਹਾ ਇੱਕੋ ਹੀ ਦੱਸੂਗਾ ਤੈਨੂੰ। ਮੈਂ ਕਹਿੰਦਾ ਮੁੱਲ ਨਹੀਂ ਕਰਦੇ ਹੁਣ। ਇਹ ਪਹਿਲਾਂ ਭੱਜ- ਮੈਂ ਡਰ ਗਿਆ,
ਜਾ।
ਹੈ ਆਪ ਪਤਾ ਨੀ ਕੋਣੀ ਈਦੇ ਕਰਕੇ ਲਿਆ ਦੇ, ਦੀਵਾਲੀ ਕਰਕੇ ਲਿਆ ਨਾ ਮਾਲ ਚੱਕ ਕੇ ਚੁੱਕੇ।
ਪਹਿਲਾਂ ਡਰ ਗਿਆ ਇਹ ਮੇਰੇ ਕੋਲੋਂ। ਹੂੰ। ਮਾਲ ਤੂੰ ਉਹਦਾ ਰਾਜੀ ਯਾਰ, ਖੂਨੇ ਵਾਲਾ ਮਾਲ ਆਪਾਂ ਕੋਲ ਲਿੱਤਰ ਮਾਲ ਲਿਆ।
ਸਾਰਾ ਘਰ ਬਾਈ ਮੈਂ ਨਕਸ਼ੀ ਯਾਰ, ਬਾਈ ਮੈਂ ਘਰ ਬਾਈ ਮੈਂ ਮਾਰ ਦਿੰਦਾ ਸਾਰਾ।
ਹਾਂ। ਆਹ ਦੇ ਰਿਆ ਭੇਡਾਂ।
ਕੀ ਲੈ ਜਾ।
ਹਾਂ।
ਪੰਤਾਲੀ ਦਾ ਤੂੰ ਤਾਂ ਨਾ ਸਾਰੀ ਪੰਜ ਪੰਜ ਕਿਲੋ ਦੀ ਗਾਰ ਦੇ ਪੈਸੇ ਦੇਣਾ ਮੈਨੂੰ।
ਪੰਜ ਕਿਲੋ ਹੁੰਦਾ ਹੈਂ?
ਤੇ ਹੋਰ
ਤੂੰ ਚੌਦਾਂ ਕਿਲੋ ਦੀ ਚਾਰ ਮੰਗ ਲਈ, ਸੋਲਾਂ ਕਿਲੋ ਦੀ, ਤੈਨੂੰ ਸ਼ਰਮ ਨਹੀਂ ਰਹੀ?
ਕੀ ਸੱਤ ਨੂੰ ਕਹਿ ਦੀਆਂ?
ਕੀ ਸੱਤ ਨੂੰ ਕਹਿ ਦੀਆਂ ਯਾਰ ਧਰਮ ਨਾਲ ਯਾਰ, ਮੈਂ ਤੇ ਜਾ ਮੈਂ ਤੇ ਮੁੱਲ ਹੀ ਨਹੀਂ ਕੀਤਾ, ਮੈਂ ਸੱਤ ਨੂੰ ਪੁੱਠਾ ਹੀ ਲੈ ਜਾ।
ਹੂੰ, ਤਾਂ ਨਾਲ ਵਿੱਚ ਪੁੱਠਾ ਹੀ ਜਾ ਰਿਹਾ।
ਹਾਂ ਤੇ ਹੋਰ ਕੀ ਹੈ?
ਹਾਂ।
ਚਲ ਪੰਜ ਨੂੰ ਪਾ ਦੇ ਯਾਰ।
ਨਹੀਂ ਨਹੀਂ।
ਪੁੱਠਾ ਹੀ ਸਾਰਾ ਕੁਝ ਹੀ।
ਹਾਂ।
ਪੈਸੇ ਲੱਗੇ, ਭੋਲਾ ਲੱਗ ਗਿਆ ਬਹੁਤ, ਮੈਂ ਦਿੱਤੇ
ਉਹਨੇ ਵੇਚਣੀ ਇਹ ਵੀ ਗਾਂ ਵੀ ਕਿੱਥੇ ਦੇਊਗਾ ਚੌਂਕ ਚੌਂਕ।
ਤੇ ਵੇਚਣੀਆਂ ਫਿਰ ਵੇਚੀ ਜਾਵੇ ਹੁਣ ਫਿਰ ਤੇ ਦੋ ਰੁਪਏ ਬਣਾਵੇ, ਅਸੀਂ ਕਹਿੰਦੇ ਦੋ ਰੁਪਏ ਬਣਨਗੇ ਤੇ ਮੇਰੇ ਕੋਲੇ ਆਊਗਾ।
ਕੀ ਪਤਾ ਕਿਵੇਂ ਬਣਨਗੇ ਇੱਥੇ ਤਾਂ।
ਜਾਂ ਪੰਤਾਲੀ ਇੱਟ ਦੇ ਦੇ ਤੇ ਤੈਨੂੰ ਤਿੰਨ ਦੀ ਇੱਟ ਵਾਪਸੀ ਦੇ ਦੂੰ।
ਹੈ?
ਹੂੰ, ਆਹ ਆਹ ਜਿਹੜੀ ਫੇ ਫੇ ਦੀ
ਕਿਹੜੀ ਵਾਪਸ ਨਹੀਂ ਕਰਨੀ, ਪੰਜੇ ਦੇਣੀਆਂ ਤੇ ਇਕੱਠੀਆਂ ਹੀ ਦੇਣੀਆਂ।
ਜਿਹੜੀ ਗੱਲ ਚਾਹਦਾ ਤੂੰ ਜਾ।
ਹਾਂ ਵਾਪਸ ਕਰਕੇ ਕੀ ਮੈਨੂੰ ਕੀ ਫਾਇਦਾ?
ਕੋਈ ਨਹੀਂ ਕਰਦੇ ਆ, ਤੂੰ ਪੰਜ ਨੂੰ ਪਾ ਦੇ, ਉਹ ਗੱਡੀ ਚਲਾ ਦੂੰ।
ਇਹੋ ਜਿਹੀਆਂ ਭੇਡਾਂ ਕਿੱਥੇ ਰੱਖੀਆਂ ਤੇਰੇ?
ਹਾਂ ਹਾਂ, ਹੱਥ ਮਾਜ ਦੇ, ਹੱਥ ਮਾਜ ਦੇ,
ਹਾਂ ਹੱਥ ਮਾਰ ਕੇ ਵੇਖ, ਮਾਰ ਕੇ ਵੇਖ।
ਆ ਸਾਰੀ ਹੈ ਹੀ।
ਹੱਥ ਮਾਜ ਦੇ, ਹੱਥ ਮਾਜ ਦੇ, ਉਹਨੂੰ ਵੀ ਹੱਥ ਮਾਰ ਲੈ
ਕਾਹਦਾ ਨਾਂ ਫਿਰ?
ਹਾਂ ਇਹਨੂੰ
ਚਾਚਾ। ਦੋ ਹੀ ਚੱਲਣਾ ਚਾਹੁੰਦਾ ਤਾਂ ਕੋਈ ਫਾਇਦਾ ਨਹੀਂ।
ਓਏ ਇਹਨੂੰ ਇਹ- ਇੱਕ ਨੂੰ ਹੱਥ ਮਾਰ ਕੀ ਹੋ ਜਾਊਗਾ?
ਮੈਂ ਵੀ ਚਾਹੇ ਦਾ ਪੁੱਤ ਹੈ ਜਦੋਂ ਤੁਹਾਡੇ ਨਾਲ ਉਨੇ ਹੋ ਚਾਹਦਾ ਮੈਂ ਆ ਜਿਹੜਾ ਹੁਣ
ਇੱਕ ਨੂੰ ਤਾਂ ਆਹੀ ਖਾਂਦੀ ਆ ਕੁੜੀ ਜਾਵੇ ਦੀ ਕੱਲੀ।
ਲਾਲੋ ਕਰ ਮੂੰਹ ਮੈਂ ਗੱਲ।
ਇਹਨਾਂ ਨੂੰ ਟੋਨ how ਨਹੀਂ, ਇਹਨਾਂ ਨੂੰ ਟੋਨ how.
ਲਾਲੋ ਕਰ ਮੈਨੇ ਲਲਨ ਮੂੰਹ ਮੈਂ ਜਾ ਕੇ ਤੇ ਮੰਨੇ ਕੇ ਪੁੱਛੇ ਵੀ ਨਹੀਂ।
ਨਹੀਂ ਰਾ ਮੈਂ ਰੋਟੀ ਖਾ ਕੇ ਆਇਆ।
ਹਾਂ, ਰੋਟੀ ਲਾ ਲਿਓ ਮੈਂ।
ਕਸੀ ਨਹੀਂ ਬਈ।
ਉਹ ਪੰਜ ਨਾਲ ਤੇ ਵੀਰੇ ਤੈਨੂੰ ਤੁੰਜਾਲੀ ਮਿਲਾਈ ਉੱਥੇ ਦੱਸਾਂ। ਆਹ ਪਾ ਦੇ ਪੰਤਾਲੀ ਦੀ।
ਕਿਹੜੇ ਪੰਤਾਲੀ ਦਾ ਰੇਟ ਹੀ ਨਹੀਂ ਕਿੱਥੇ ਅੱਜ ਕੱਲ੍ਹ ਜੰਮਦੇ ਮੇਮਣਿਆਂ ਦਾ ਮੰਗੀ ਜਾਂਦੇ ਆ, ਤੂੰ ਕਰਦਾ ਕੀ ਨਹੀਂ ਜਾਂਦਾ।
ਹਾਂ, ਮੈਂ ਹੀ ਜ਼ਿਆਦਾ ਲੱਛਣ।
ਉਹ ਕੀ ਕਹਿੰਦਾ ਮੀਆਂ?
ਹਾਂ, ਯਾਰ ਹੋਰ ਚੀਜ਼ ਮੈਂ ਰੜੀਏ।
ਉਹ ਬੱਕਰਿਆਂ ਦਾ ਕੀ ਕਹਿੰਦਾ? ਉਹ ਕੀ ਕਹਿੰਦਾ ਮੈਂ ਕਿਹਾ?
ਉਹ ਨਹੀਂ, ਮੈਨੂੰ ਨੀ ਫਿੱਟ ਲ- ਮੈਨੂੰ ਫਿੱਟ ਲੱਜੇ ਨਹੀਂ
ਕੋਈ ਨਹੀਂ ਦੇ ਰਿਹਾ ਮਾਲ ਨਾ।
ਹਾਂ ਆਹ ਠੀਕ ਹੈ ਲੈ ਇਹ ਆ ਕਿੱਦਾਂ ਮੀਆਂ ਸਾਡੇ ਆਹ ਵੇ, ਇਹ ਆ ਬੱਕਰਾ ਵੇ ਵੇਖਿਆ ਦੋ ਡੰਗ ਰੰਗ ਲੱਗੇ ਆਹ ਵੇ।
ਚਾਰ ਮ-
ਆਹ ਪੱਠ ਖੜੀ, ਇਹਨਾਂ ਦੋ ਰੰਗ ਲੱਗਿਆ ਸਿਰ ਤੇ ਤੇ ਇਹ ਦਸ ਨਗ ਵਿਕੇ ਆ। ਗਿੱਦੜ ਲੱਗ ਗਿਆ ਗਿੱਦੜਵੇ ਵਾਲਾ।
ਉਹਦਾ ਭਾਈ ਰੇਟ ਬਹੁਤ ਹੈ।
ਕੀ ਭਾੜੂ ਤੇ ਚੱਲ ਮੈਂ ਤੇ ਝੂਠ ਨਹੀਂ ਮਾਰਦਾ, ਤਾਂ ਭਰੀ ਪੰਚਾਇਤ ਚ ਖੜੇ ਆਪਾਂ ਤੇ ਕੀ ਭਾੜੂ ਸੌਦਾ ਹੋਇਆ ਉਹਨਾਂ ਦਾ?
ਹੂੰ।
ਚੱਲ ਤੇਰੇ ਤੇਰੇ ਤੇ ਹੀ ਲੱਗ, ਤੂੰ ਤੇ- ਤੈਨੂੰ ਨਾਗ ਵੀ ਤੂੰ ਤੇ ਤਗੜੇ ਫੜੇ ਆ।
ਛੇ ਹਜ਼ਾਰ ਨੂੰ ਆਇਆ।
ਹੈਂ?
ਛੇ ਨੂੰ।
ਹਾਂ, ਛੇ ਨੂੰ ਦਿੱਤੇ ਕਸਮ ਨਾਲ ਕਰਕੇ।
ਲੈ ਮੈਂ ਤੈਨੂੰ ਨਹੀਂ ਦੱਸਿਆ ਆਉਂਦਾ।
ਹਾਂ, ਤੇ ਫਿਰ ਤੂੰ ਮੇਰੀ ਗੱਲ ਸੁਣ, ਐਡੇ ਐਡੇ ਵੱਡੇ ਨਾਗ
ਉਹ ਬੱਚੇ ਮੈਂ ਬੱਚਿਆਂ ਫੜਿਆ, ਮੈਂ ਬੱਚੇ ਥੋੜੇ ਫੜਿਆ।
ਤੇ ਤੂੰ ਐਂ ਕਰ ਕੇ ਫੰਡਰਾ ਪੱਠਾ ਫੜ ਲੈ ਯਾਰ, ਤੂੰ ਬੱਕਰੀਆਂ ਨਾ ਫੜ।
ਹਾਂ, ਬੱਚਿਆਂ ਫੜਿਆ ਨੇ ਮੈਂ।
ਵਜਨ ਵਜਨ ਲੈ ਤੂੰ ਆ ਲੈ ਖਾਂ।
ਲੱਚਾ ਭਾਦਾ ਚਾਹੀਦੀ ਹਾਮੀ।
ਨਹੀਂ ਯਾਰ, ਨਹੀਂ, ਹੰਬੀ ਤਾਂ ਭਰ ਦਿੰਦਾ ਮੈਂ ਤੈਨੂੰ, ਹੁਣ ਮੈਨੂੰ ਹਜੇ ਕਸਾਰਾ ਬਹੁਤ ਲੱਗਦਾ ਯਾਰ।
ਨਹੀਂ, ਸਹਾਰਾ ਨਹੀਂ ਪੁੱਲ ਪਾਉਂਦਾ। ਨਹੀਂ ਲੱਗਦਾ।
ਲੱਗਦਾ ਮੈਨੂੰ ਪਤਾ। ਤੈਨੂੰ ਮੈਂ ਮੁੱਲ, ਤੂੰ ਉਹਦਾ ਮੁੱਲ ਨਾ ਕਰੀ।
ਹੂੰ।
ਮੈਂ ਕਿਹਾ ਯਾਰ ਇਹਨੇ ਵੀ ਦੋ ਰੁਪਈਏ ਬਣਾਉਣੇ ਆ ਬਾਈ, ਕਾਹਦੇ ਵਾਸਤੇ?
ਉਹ ਯਾਰ ਕੀ ਰੇਟ ਨੂੰ ਦੇਣੀਆਂ ਭੇਡਾਂ?
ਕਿਹੜੀਆਂ ਭੇਡਾਂ?
ਆਹ ਪੰਜੀ
ਸੱਤ ਨੂੰ ਆਖੇ ਹੋਏ ਇਹਨੂੰ।
ਜਿੱਥੇ ਤੈਨੂੰ ਮੈਂ ਆਖਿਆ।
ਨਹੀਂ ਨਹੀਂ, ਉੱਥੇ ਕਿੱਥੇ? ਉੱਥੇ ਬਈ ਬਾਹਰੋਂ ਕੋਈ ਪੈਰ ਨਹੀਂ ਰੱਖਣ ਲੱਗਾ।
ਤੋ ਕਾਟੂ ਜੀ ਬੱਕਰੀ ਅੰਗਦਾ।
ਉਹਨੂੰ ਆਖੇ ਮੈਂ ਕਿਹਾ ਵੀ ਪਾਲਾ ਨੌ ਨੂੰ ਪੰਜ ਨਾਗ ਵਿਖਾਏ ਇਹਨੂੰ, ਪੰਜੇ ਕੱਢ ਦੇਣਾ ਇਹਨੂੰ। ਇਹ ਤਾਂ ਸੱਤ ਸੱਤ ਲਾ ਕੇ ਬਹਿ ਗਿਆ, ਆਖਦੇ ਲੱਗ ਥੋੜਾ ਸੱਤ ਨੂੰ ਪਹਾੜ ਬਣਾਈ ਖੜਾ।
ਚੱਲ ਤੇਰੇ ਤੇਰਾ ਦਿਲ ਮੰਨਦਾ ਫੜਾ ਦੇ, ਨਹੀਂ ਤੇਰਾ ਦਿਲ ਮੰਨ।
ਤੂੰ ਉਹਦੇ ਆਖਾਂ ਚੌਵੀ।